ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਰਾਵੀ ਦਰਿਆ ਦੇ ਉੱਪਰ ਰੇਤ ਮਾਫੀਆ ਦਾ ਕੰਮ ਧੰਦਾ ਜ਼ੋਰਾਂ ਸ਼ੋਰ ਚੱਲ ਰਿਹਾ ਹੈ। ਸਰਕਾਰਾਂ ਬਦਲਦੀਆਂ ਰਹਿੰਦੀਆਂ ਹਨ, ਸਰਕਾਰਾਂ ਦੇ ਵੱਡੇ ਵੱਡੇ ਦਾਅਵੇ ਆਉਂਦੇ ਰਹਿੰਦੇ ਹਨ ਕਿ ਨਜਾਇਜ਼ ਮਾਈਨਿੰਗ, ਨਜਾਇਜ਼ ਰੇਤ ਮਾਫੀਆ ਖਤਮ ਕਰ ਦਿੱਤਾ ਗਿਆ ਹੈ, ਪਰੰਤੂ ਤੁਸੀਂ ਦੇਖ ਸਕਦੇ ਹੋ ਕਿਵੇਂ ਵੱਡੇ ਵੱਡੇ ਟਰਾਲੇ, ਟਰੱਕ ਖੜ੍ਹੇ ਹੋਏ ਹਨ ਜੋ ਕਿ ਰੇਤ ਨਾਲ ਭਰੇ ਹੋਏ ਹਨ। ਪ੍ਰਸ਼ਾਸਨ ਹਮੇਸ਼ਾ ਕੁੰਭਕਰਨੀ ਸੁੱਤਾ ਹੋਇਆ ਨਜ਼ਰ ਆਉਂਦਾ ਹੈ। ਵੱਡੇ ਵੱਡੇ ਦਾਅਵਿਆਂ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਰੇਤ ਮਾਫੀਆ, ਰੇਤ ਮਾਈਨਿੰਗ ਖਤਮ ਨਹੀਂ ਹੋ ਰਹੀ। ਪ੍ਰਸ਼ਾਸਨ ਦੇ ਵੱਡੇ ਵੱਡੇ ਦਾਅਵਿਆਂ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਰੇਤ ਮਾਫੀਆ ਕਿਵੇਂ ਆਪਣੇ ਧੰਦਾ ਜ਼ੋਰੋਂ ਸ਼ੋਰ ਕਰ ਰਿਹਾ ਹੈ। ਪ੍ਰਸ਼ਾਸਨ ਹਮੇਸ਼ਾ ਮੂੰਹ ਤੋੜ ਗੱਲਾਂ ਕਰਦਾ ਰਹਿੰਦਾ ਹੈ, ਵੱਡੇ ਵੱਡੇ ਦਾਅਵੇ ਕਰਦਾ ਰਹਿੰਦਾ ਹੈ ਕਿ ਰੇਤ ਮਾਫੀਆ ਨੂੰ ਖਤਮ ਕਰ ਦਿੱਤਾ, ਪਰੰਤੂ ਇਹ ਮੂੰਹ ਬੋਲ ਤਸਵੀਰ ਤੁਸੀਂ ਆਪ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿਸ ਤਰੀਕੇ ਨਾਲ, ਕਿਸ ਭਾਰੀ ਅੰਦਾਜ਼ੇ ਨਾਲ ਰੇਤ ਮਾਫੀਆ ਆਪਣਾ ਕੰਮ ਦਾ ਧੰਦਾ ਜ਼ੋਰੋਂ ਸ਼ੋਰ ਚੱਲ ਰਿਹਾ ਹੈ। ਪ੍ਰਸ਼ਾਸਨ ਹਮੇਸ਼ਾ ਹੀ ਮੂੰਹ ਚੋਰ ਗੱਲਾਂ ਕਰਦਾ ਰਹਿੰਦਾ ਹੈ, ਪੁਲਿਸ ਪ੍ਰਸ਼ਾਸਨ ਹਮੇਸ਼ਾ ਵੱਡੀਆਂ ਵੱਡੀਆਂ ਦਾਅਵੇ ਕਰਦਾ ਰਹਿੰਦਾ ਹੈ, ਪਰੰਤੂ ਰੇਤ ਮਾਫੀਆ ਬੰਦ ਹੋਣ ਦਾ ਨਹੀਂ ਨਾਮ ਲੈ ਰਹੀ। ਤੁਸੀਂ ਦੇਖ ਸਕਦੇ ਹੋ ਕਿਵੇਂ ਵੱਡੇ ਵੱਡੇ ਟਰਾਲੇ ਖੜ੍ਹੇ ਹੋਏ ਹਨ, ਕਿਵੇਂ ਇੱਕ ਦਰਿਆ ਦੇ ਉੱਪਰ ਰੇਤ ਮਾਫੀਆ ਆਪਣਾ ਵੱਡੇ ਵੱਡੇ ਕਾਰੋਬਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। Texla tv Live ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਆਹ ਵੇਖੋ, ਬਿਲਕੁਲ ਪੁਲ ਦੇ ਸਾਹਮਣੇ, ਜੋ ਕਿ ਮਸਾਂ ਹੀ ਪੁਲ ਬਣਿਆ, ਅੱਗੇ ਇਲਾਕੇ ਨੂੰ ਇੰਨੀ ਸਹੂਲਤ ਮਿਲੀ ਇਸ ਪੁਲ ਦੀ, ਪਰ ਇਹਨਾਂ ਮਾਈਨਿੰਗ ਵਾਲਿਆਂ ਦਾ ਫਿਰ ਪੁਲ ਸੁੱਟਣ ਦਾ ਇਰਾਦਾ ਆ ਵੀ ਬਿਲਕੁਲ ਪੁਲ ਦੇ ਆ ਵੇਖੋ ਬਿਲਕੁਲ ਲਾਗੇ, ਬਿਲਕੁਲ ਸਾਹਮਣੇ ਇਹਨਾਂ ਨੇ ਆਣ ਆਹ ਖੱਡਾਂ ਲਾਤੀਆਂ ਨੇ, ਜੋ ਕਿ ਕਿਸਾਨਾਂ ਵੱਲੋਂ ਆ ਵੀ ਅਸੀਂ ਬਿਲਕੁਲ ਇਹ ਚੱਲਣ ਨਹੀਂ ਦੇਣੀ, ਜੋ ਮਰਜ਼ੀ ਹੋ ਜੇ। ਸਾਡੀਆਂ ਪੈਲੀਆਂ ਦਾ ਵੀ ਨੁਕਸਾਨ ਆ ਤੇ ਪੁਲ ਨੂੰ ਵੀ ਖਤਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਰਾਵੀ ਦਰਿਆ ਦੇ ਖਲੋਤੇ ਆ, ਪਿੰਡ ਘੋਨੇਵਾਲ, ਮਾਛੀਵਾਲ, ਰਮਦਾਸ ਏਰੀਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਆਹ ਹੁਣ ਨਜਾਇਜ਼ ਮਾਈਨਿੰਗ ਚੱਲਣ ਡਈ ਆ ਰਾਵੀ ਦਰਿਆ ਤੇ। ਇਹਨਾਂ ਦੇ ਪੁੱਛਣ ਇਹਨਾਂ ਨੂੰ ਪੁੱਛਿਆ, ਇਹ ਆਂਦੇ ਨੇ ਵੀ ਅਸੀਂ ਦਰਿਆ ਦੀ ਸਫਾਈ ਕਰਨ ਡਏ ਆ। ਆਹ ਵੇਖੋ, ਸਫਾਈ ਕਰਕੇ ਟਿੱਪਰਾਂ ਲੱਦ ਲੱਦ ਕੇ ਤੇ ਰੇਤਾ ਨਿਕਲ ਰਹੀ ਆ। ਸਾਹਮਣੇ ਦਰਿਆ ਆ, ਆਹ ਵੇਖੋ ਪੁਲ ਆ। ਬੜੇ ਚਿਰ ਬਾਅਦ ਬਹੁਤ ਹੀ ਮੁਸ਼ਕਲ ਦੇ ਨਾਲ ਇਹ ਪੁਲ ਬਣਿਆ। ਬਿਲਕੁਲ ਪੁਲ ਦੇ ਸਾਹਮਣੇ ਇਹਨਾਂ ਨੇ ਆਣ ਖੱਡ ਚਲਾਈ ਆ ਮਾਈਨਿੰਗ ਦੀ। ਤੇ ਪ੍ਰਸ਼ਾਸਨ ਗਾੜੀ ਵੀ ਬੇਨਤੀ ਆ ਤੇ ਧਾਰੀਵਾਲ ਸਾਹਿਬ ਗਾੜੀ ਹੱਥ ਜੋੜ ਕੇ ਬੇਨਤੀ ਆ, ਧਾਰੀਵਾਲ ਸਾਹਿਬ ਜਲਦੀ ਤੋਂ ਜਲਦੀ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ, ਇਹਨਾਂ ਨੂੰ ਇੱਥੋਂ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਦੇ ਵੀਰ ਮੇਰੇ ਜਿੰਨੇ ਜੱਟਾ, ਪਸ਼ੀਆ, ਸਿਆਦਾ, ਘੋਨੇਵਾਲ, ਮਾਛੀਵਾਲ, ਘਣੀਏ ਵਾਲੇ ਵੀਰ ਰਮਦਾਸ ਦੇ ਜਿੰਨੇ ਵੀ ਪੁਲ ਥਾਣੀ ਲੰਘਦੇ ਆ, ਸਾਰਿਆਂ ਅਗਾੜੀ ਹੱਥ ਜੋੜ ਕੇ ਬੇਨਤੀ ਆ, ਜਿਹੜੇ ਜਿਹੜੇ ਵੀ ਇਸ ਵੀਡੀਓ ਨੂੰ ਵੇਂਹਦੇ ਨੇ, ਕੱਲ੍ਹ ਨੂੰ ਦਸ ਵਜੇ ਦਾ ਵੀਰ ਜੀ ਟਾਈਮ ਆ ਪੁਲ ਤੇ, ਜੇ ਨਾ ਤੁਸੀਂ ਪਹੁੰਚੇ, ਇਹ ਖੱਡ ਨਾ ਰੁਕ ਸਕੀ, ਆਹ ਵੇਖ ਲਓ, ਤੇ ਕੱਲ੍ਹ ਨੂੰ ਇਹ ਤੁਹਾਡਾ ਪੁਲ ਵੀ ਡਿੱਗ ਸਕਦਾ ਜੇ। ਹੁਣ ਤੇ ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ ਨਾ, ਸਾਰੇ ਚੁੱਪ ਕਰਕੇ ਲੰਘੀ ਜਾਂਦੇ ਨੇ। ਤੇ ਆਹ ਵੇਖ ਲਓ ਕਿੱਡੇ ਕਿੱਡੇ ਖੂਹ ਪਾਤੇ ਜੇ। ਤਿੰਨ ਕੋਪਲਾਂ ਨਾਲ ਅੱਗੇ ਡਈਆਂ ਸੀ, ਉਹ ਟਿੱਪਰਾਂ ਲੱਦੀਆਂ ਖਲੋਤੀਆਂ ਨੇ। ਇਹ ਵੀਰਾਂ ਨੇ ਕੁਛ ਵੀਰ ਆਣ ਕੇ ਅੱਜ ਡੱਕਤੀਆਂ ਨੇ ਤੇ ਸਵੇਰੇ ਦਸ ਗਿਆਰਾਂ ਵਜੇ ਦਾ ਵੀਰ ਜੀ ਟਾਈਮ ਜੇ। ਜਿੰਨੇ ਮੇਰੇ ਵੀਰ ਇਹ ਵੀਡੀਓ ਨੂੰ ਵੇਂਹਦੇ ਨੇ ਜਾਂ ਸੁਣਦੇ ਨੇ ਆਵਾਜ਼ ਨੂੰ, ਤੇ ਕੱਲ੍ਹ ਨੂੰ ਜ਼ਰੂਰ ਮੇਰੇ ਵੀਰ ਪਹੁੰਚੋ, ਦਸ ਸਾਢੇ ਦਸ ਵਜੇ ਦਾ ਟਾਈਮ ਜੇ। ਤੇ ਇਹ ਆਪਾਂ ਰੋਕਣੇ ਆ, ਇਹ ਚੱਲਣ ਨਹੀਂ ਦੇਣੀ ਖੱਡ, ਕਿਉਂਕਿ ਇਹ ਬਿਲਕੁਲ ਨਜਾਇਜ਼ ਤਰੀਕੇ ਨਾਲ ਮਾਈਨਿੰਗ ਹੋਣ ਡਈ ਆ। ਕੋਈ ਕਾਗਜ਼ ਪੱਤਰ ਨਹੀਂ ਪੁੱਛਣ ਤੇ ਇਹਨਾਂ ਕੋਲ ਨਿਕਲਿਆ। ਤੇ ਆਹ ਵੇਖ ਲਓ ਪੁਲ ਦੇ ਬਿਲਕੁਲ ਸਾਹਮਣੇ, ਮੰਨ ਲਓ ਵੱਧ ਤੋਂ ਵੱਧ ਦੋ ਜਾਂ ਤਿੰਨ ਕਿੱਲਿਆਂ ਦਾ ਸਾਰੀ ਫਾਂਸਾ ਦਾ ਫਾਸਲਾ ਆ। ਤੇ ਆਹ ਵੇਖੋ ਕਿੱਡੇ ਕਿੱਡੇ ਖੂਹ ਪਾਤੇ ਨੇ ਇਹਨਾਂ ਨੇ।